ਡਾ.ਕੁਲਵਿੰਦਰ ਕੌਰ ਮਿਨਹਾਸ ਦੀ ਪੁਸਤਕ ਸੁਪਨਿਆਂ ਦਾ ਘਰ ਦੇ ਬਾਨੀ ਸਰਦਾਰ ਗੁਰਪ੍ਰੀਤ ਸਿੰਘ ਦਾ ਗਿਆਰ੍ਹਵਾਂ ਅਧਿਆਇ, ਪੰਜਵਾਂ ਭਾਗ, ਸੁਪਨਿਆਂ ਦੇ ਘਰ ਵਿੱਚ ਰਹਿਣ ਵਾਲੇ ਪੀੜਤ ਰੋਗੀ। ਵਿੱਕੀ ਸਿੰਘ ਛੋਟਾ ਮਾਸੂਮ ਬੱਚਾ। ਵਿੱਕੀ ਤੇਰਾਂ ਸਾਲ ਦਾ ਬੱਚਾ ਸੀ, ਪਰ ਦੇਖਣ ਨੂੰ ਸਿਰਫ ਪੰਜ ਛੇ ਸਾਲ ਦਾ ਹੀ ਲੱਗਦਾ ਹੈ। ਇਸ ਦਾ ਪਿੰਡ ਸੰਗਰੂਰ ਕੋਲ ਹੈ। ਇਸ ਦਾ ਪਿਤਾ ਵਿਕਰ ਸਿੰਘ ਟਰੱਕ ਡਰਾਈਵਰ ਸੀ ਤੇ ਉਹ ਬਿਹਾਰ ਵੱਲੋਂ ਇੱਕ ਭਈਆ ਰਾਣੀ ਲੈ ਆਇਆ, ਜਿਸ ਦਾ ਨਾਮ ਉਸਨੇ ਪਰਮਜੀਤ ਕੌਰ ਰੱਖ ਲਿਆ। ਦੋਵੇਂ ਪਤੀ ਪਤਨੀ ਸੁੱਖੇ ਦਾ ਸੇਵਨ ਕਰਦੇ ਤੇ ਸ਼ਰਾਬ ਪੀਂਦੇ ਸਨ। ਪਹਿਲਾਂ ਵਿੱਕੀ ਦਾ ਪਿਓ ਵਿਕਰ ਮਰ ਗਿਆ, ਉਦੋਂ ਵਿੱਕੀ ਦੀ ਉਮਰ ਦੋ ਕੁ ਸਾਲ ਦੀ ਸੀ। ਬਾਅਦ ਵਿੱਚ ਵਿੱਕੀ ਦੀ ਮਾਂ ਨੂੰ ਕੁਝ ਗਲਤ ਕਿਸਮ ਦੇ ਲੋਕ ਸ਼ਰਾਬ ਪਿਲਾ ਕੇ ਉਸ ਨਾਲ ਬਲਾਤਕਾਰ ਕਰਦੇ। ਉਹ ਵਿੱਕੀ ਨੂੰ ਜਦੋਂ ਗੋਦੀ ਚੁੱਕਦੀ ਤਾਂ ਉਸ ਦੇ ਸਿਰ ਉੱਪਰ ਪਤਲੀ ਜਿਹੀ ਸੋਟੀ ਮਾਰਦੀ ਰਹਿੰਦੀ ਤੇ ਉਸ ਨੂੰ ਜ਼ੋਰ ਨਾਲ ਥੱਪੜ ਵੀ ਮਾਰਦੀ ਰਹਿੰਦੀ, ਜਿਸ ਕਰਕੇ ਬੱਚੇ ਦੇ ਦਿਮਾਗ ਦੀਆਂ ਨਾੜੀਆਂ ਹਿੱਲ ਗਈਆਂ ਤੇ ਉਹ ਅੱਖਾਂ ਵੀ ਘੁਮਾਉਣ ਲੱਗ ਪਿਆ। ਉਹ ਆਪਣੇ ਬੱਚੇ ਨੂੰ ਰੋਟੀ ਵੀ ਨਾ ਦਿੰਦੀ, ਤਰਸ ਕਰਕੇ ਕੋਈ ਨਾ ਕੋਈ ਚਾਹ ਰੋਟੀ ਦੇ ਦਿੰਦਾ ਸੀ। ਉਸ ਦੇ ਘਰ ਤੋਂ ਕੁਝ ਕੁ ਦੂਰੀ ਤੇ ਇੱਕ ਬੇਰੀ ਸੀ। ਆਲੇ ਦੁਆਲੇ ਘਾਹ ਉੱਗਿਆ ਹੋਇਆ ਸੀ। ਕਈ ਵਾਰ ਉਹ ਆਪਣੇ ਮੁੰਡੇ ਨੂੰ ਰੱਸੀ ਪਾ ਕੇ ਬੇਰੀ ਨਾਲ ਬੰਨ੍ਹ ਦਿੰਦੀ। ਜਦੋਂ ਵਿੱਕੀ ਤੇਰਾਂ ਸਾਲ ਦਾ ਸੀ ਤਾਂ ਉਸ ਦੀ ਮਾਂ ਵੀ ਰੱਬ ਨੂੰ ਪਿਆਰੀ ਹੋ ਗਈ। ਵਿੱਕੀ ਦਾ ਤਾਇਆ ਉਸ ਨੂੰ ਆਪਣੇ ਘਰ ਲੈ ਗਿਆ, ਪਰੰਤੂ ਦੋ ਦਿਨਾਂ ਬਾਅਦ ਹੀ ਪਿੰਡ ਦੀ ਸਰਪੰਚਨੀ ਨੂੰ ਜਾ ਕੇ ਕਹਿਣ ਲੱਗਾ ਕਿ ਮੈਂ ਇਸ ਨੂੰ ਆਪਣੇ ਘਰ ਨਹੀਂ ਰੱਖ ਸਕਦਾ, ਮੇਰੀ ਘਰਵਾਲੀ ਇਸ ਨੂੰ ਰੱਖਣ ਲਈ ਤਿਆਰ ਨਹੀਂ। ਸਰਪੰਚਨੀ ਨੇ ਇਸ ਬੱਚੇ ਨੂੰ ਇੱਕ ਦਿਨ ਆਪਣੇ ਕੋਲ ਰੱਖਿਆ। ਉਹ ਵੀ ਬੱਚੇ ਨੂੰ ਰੱਸੀ ਪਾ ਕੇ ਉਸੇ ਬੇਰੀ ਨਾਲ ਬੰਨ੍ਹ ਗਈ ਜਿੱਥੇ ਉਸ ਦੀ ਮਾਂ ਬੰਨ੍ਹਦੀ ਹੁੰਦੀ ਸੀ। ਗੁਆਂਢ ਦੀ ਇੱਕ ਔਰਤ ਗੁੱਡੀ, ਜੋ ਦਾਈ ਦਾ ਕੰਮ ਕਰਦੀ ਸੀ ਤੇ ਵਿੱਕੀ ਉਸਦੇ ਹੱਥੀਂ ਪੈਦਾ ਹੋਇਆ ਸੀ, ਉਹੀ ਉਸ ਨੂੰ ਚਾਹ ਤੇ ਰੋਟੀ ਪਾਣੀ ਦੇ ਦਿੰਦੀ। ਉਸ ਔਰਤ ਨੇ ਦੱਸਿਆ ਕਿ ਜਦੋਂ ਵਿੱਕੀ ਪੈਦਾ ਹੋਇਆ ਤਾਂ ਉਹ ਬਹੁਤ ਸੋਹਣਾ ਤੇ ਤੰਦਰੁਸਤ ਸੀ। ਵਿੱਕੀ ਉਜਾੜ ਵਿੱਚ ਦਿਨ ਰਾਤ ਉਸ ਬੇਰੀ ਨਾਲ ਕੁੱਤੇ ਵਾਂਗ ਬੰਨ੍ਹਿਆ ਰਹਿੰਦਾ। ਰਾਤ ਨੂੰ ਇਸ ਜਗ੍ਹਾ ਤੇ ਇਕੱਲਾ ਬੰਦਾ ਵੀ ਬੈਠਣ ਤੋਂ ਡਰਦਾ ਸੀ ਜਿੱਥੇ ਛੋਟਾ ਜਿਹਾ ਬੱਚਾ ਬੰਨ੍ਹਿਆ ਹੋਇਆ ਸੀ। ਕੁੱਤਾ, ਬਿੱਲਾ, ਕੋਈ ਸੱਪ ਸਪੋਲੀਆ ਉਸ ਨੂੰ ਨੁਕਸਾਨ ਪਹੁੰਚਾ ਸਕਦਾ ਸੀ। ਗੁਰਲਾਲ ਸਿੰਘ ਨਾਮ ਦੇ ਇੱਕ ਵਿਅਕਤੀ ਨੇ ਇਸ ਬੱਚੇ ਦੀ ਵੀਡੀਓ ਬਣਾ ਕੇ ਸਰਦਾਰ ਗੁਰਪ੍ਰੀਤ ਸਿੰਘ ਹੋਰਾਂ ਨੂੰ ਭੇਜੀ। ਜਦੋਂ ਆਪਣੀ ਟੀਮ ਨਾਲ ਉੱਥੇ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਵਿੱਕੀ ਨੂੰ ਰੱਸੀ ਪਾ ਕੇ ਬੇਰੀ ਨਾਲ ਬੰਨ੍ਹਿਆ ਹੋਇਆ ਤੇ ਉਹ ਮਲ ਮੂਤਰ ਨਾਲ ਲਿਬੜਿਆ ਹੋਇਆ। ਉਸ ਦੇ ਹੱਥਾਂ ਕੰਨਾਂ ਤੇ ਲੈਟਰਿਨ ਲੱਗੀ ਹੋਈ ਹੈ ਤੇ ਉਹ ਆਪਣੀ ਲੈਟਰਿਨ ਖਾ ਰਿਹਾ ਹੈ। ਬੱਚੇ ਦੀ ਹਾਲਤ ਬਹੁਤ ਜ਼ਿਆਦਾ ਤਰਸਯੋਗ ਸੀ। ਇਸ ਬੱਚੇ ਦਾ ਤਾਇਆ ਵੀ ਉੱਥੇ ਆਇਆ, ਜਿਸ ਨੂੰ ਸਰਦਾਰ ਗੁਰਪ੍ਰੀਤ ਸਿੰਘ ਨੇ ਲਾਹਨਤਾਂ ਪਾਉਂਦੇ ਹੋਏ ਕਿਹਾ, ਇਹ ਬੱਚਾ ਤੇਰੇ ਭਰਾ ਦੀ ਅੰਸ਼ ਹੈ, ਇਸ ਦੀਆਂ ਰਗਾਂ ਵਿੱਚ ਤੁਹਾਡਾ ਹੀ ਖੂਨ ਹੈ। ਇਸ ਦੇ ਮਾਂ-ਬਾਪ ਦੀ ਮੌਤ ਹੋ ਗਈ ਤੇ ਤੁਸੀਂ ਇਸ ਨੂੰ ਚਾਰ ਦਿਨ ਵੀ ਸੰਭਾਲ ਨਾ ਸਕੇ। ਇਸ ਦੇ ਹਿੱਸੇ ਦੀ ਜਗ੍ਹਾ ਲੈਣ ਲਈ ਤੁਸੀਂ ਫਟ ਤਿਆਰ ਹੋ ਜਾਣਾ। ਪਿੰਡ ਦੀ ਸਰਪੰਚਨੀ ਨੇ ਦੱਸਿਆ ਕਿ ਇਹ ਤਾਂ ਹੁਣੇ ਕਹਿੰਦਾ ਫਿਰਦਾ ਹੈ ਕਿ ਇਸ ਘਰ ਨੂੰ ਖਰੀਦ ਲਵੋ, ਪਹਿਲ ਤੁਹਾਡੀ ਹੈ। ਇਹ ਸੁਣ ਕੇ ਸਰਦਾਰ ਗੁਰਪ੍ਰੀਤ ਸਿੰਘ ਨੇ ਉਸ ਦੇ ਤਾਏ ਨੂੰ ਕਿਹਾ, ਘਰ ਦਾ ਅਸਲੀ ਮਾਲਕ ਤੁਸੀਂ ਬੇਰੀ ਨਾਲ ਬੰਨ੍ਹਿਆ ਹੋਇਆ ਤੇ ਉਸ ਦਾ ਮਕਾਨ ਵੇਚਣ ਦੀਆਂ ਗੱਲਾਂ ਕਰ ਰਹੇ ਹੋ, ਕੋਈ ਤਾਂ ਸ਼ਰਮ ਕਰੋ। ਇਸ ਤਰ੍ਹਾਂ ਦੇ ਪੈਸੇ ਪਚਦੇ ਨਹੀਂ ਹੁੰਦੇ, ਇੱਥੇ ਸਭ ਕੁਝ ਭਰਨਾ ਪੈਂਦਾ ਹੈ।
ਸਰਪੰਚਨੀ ਨੇ ਦੱਸਿਆ ਕਿ ਉਸ ਬੱਚੇ ਖਾਤਰ ਡੀਸੀ ਦੇ ਦਫ਼ਤਰ ਵੀ ਗਈ, ਪਿੰਗਲਵਾੜੇ ਵੀ ਫੋਨ ਕੀਤਾ, ਪਰ ਹਾਲੇ ਤੀਕਰ ਇਸ ਬੱਚੇ ਨੂੰ ਕਿਧਰੇ ਭੇਜਣ ਦਾ ਕੋਈ ਪ੍ਰਬੰਧ ਨਹੀਂ ਹੋ ਸਕਿਆ। ਸਰਦਾਰ ਗੁਰਪ੍ਰੀਤ ਸਿੰਘ ਦੇ ਨਾਲ ਆਏ ਇੱਕ ਮੈਂਬਰ ਨੇ ਬੰਨ੍ਹੇ ਹੋਏ ਵਿੱਕੀ ਨੂੰ ਬੇਰੀ ਨਾਲੋਂ ਖੋਲ੍ਹਿਆ ਤੇ ਇਹਨਾਂ ਸਾਰਿਆਂ ਨੇ ਮਿਲ ਕੇ ਬੱਚੇ ਦਾ ਇਸ਼ਨਾਨ ਕਰਵਾਇਆ। ਵਧੀਆ ਸਾਫ਼ ਸੁਥਰੇ ਕੱਪੜੇ ਪਵਾਏ ਤੇ ਗੱਡੀ ਵਿੱਚ ਬਿਠਾ ਕੇ ਆਪਣੇ ਨਾਲ ਸੁਪਨਿਆਂ ਦੇ ਘਰ ਲੈ ਗਏ, ਜਿੱਥੇ ਇਸ ਬੱਚੇ ਦੀ ਸੇਵਾ ਸੰਭਾਲ ਕੀਤੀ ਜਾ ਰਹੀ ਹੈ। ਹੁਣ ਸੋਚਣ ਵਾਲੀ ਗੱਲ ਤਾਂ ਇਹ ਹੈ ਕਿ ਸਰਦਾਰ ਗੁਰਪ੍ਰੀਤ ਸਿੰਘ ਤਾਂ ਲੁਧਿਆਣੇ ਤੋਂ ਵਿੱਕੀ ਦੇ ਪਿੰਡ ਪਹੁੰਚ ਕੇ ਉਸ ਨੂੰ ਆਪਣੇ ਨਾਲ ਸੁਪਨਿਆਂ ਦੇ ਘਰ ਲੈ ਆਏ। ਵਿੱਕੀ ਦੇ ਚਾਚੇ ਤਾਏ ਤੇ ਪਿੰਡ ਦੇ ਲੋਕਾਂ ਨੇ ਇਸ ਬੱਚੇ ਦੇ ਮਾਤਾ-ਪਿਤਾ ਦੀ ਮੌਤ ਤੋਂ ਬਾਅਦ ਕਿਉਂ ਨਾ ਉਸ ਨੂੰ ਸੰਭਾਲਿਆ। ਇਸ ਬੱਚੇ ਨੂੰ ਇੱਕ ਜਾਨਵਰ ਵਾਂਗ ਦਰਖਤ ਨਾਲ ਬੰਨ੍ਹ ਦਿੱਤਾ, ਜਿੱਥੇ ਉਹ ਦਿਨ ਰਾਤ ਬੱਝਿਆ ਰਹਿੰਦਾ। ਲੋਕਾਂ ਵਿੱਚੋਂ ਇਨਸਾਨੀਅਤ ਮਰ ਚੁੱਕੀ ਹੈ। ਇਹ ਬੱਚਾ ਵਿੱਕੀ ਸਿੰਘ ਇਸ ਦੀ ਬਹੁਤ ਵੱਡੀ ਮਿਸਾਲ ਹੈ। ਉਸ ਇਲਾਕੇ ਦੇ ਐਮ ਐਲ ਏ ਤੇ ਪੁਲਿਸ ਨੇ ਉਸ ਦੀ ਕੀ ਮਦਦ ਕੀਤੀ? ਪਿੰਡ ਵਾਲਿਆਂ ਨੇ ਇਸ ਮਾਸੂਮ ਦੀ ਕੀ ਮਦਦ ਕੀਤੀ? ਲਾਹਨਤ ਹੈ ਸਾਡੇ ਇਨਸਾਨ ਹੋਣ ਉੱਤੇ ਕਿ ਇੱਕ ਇਨਸਾਨ ਦੇ ਛੋਟੇ ਜਿਹੇ ਬੱਚੇ ਨੂੰ ਹੀ ਰੁੱਖ ਨਾਲ ਬੰਨ੍ਹ ਦਿੱਤਾ। ਸਾਨੂੰ ਅੱਜ ਆਪਣੇ ਅੰਦਰ ਝਾਤੀ ਮਾਰਨ ਦੀ ਸਖਤ ਲੋੜ ਹੈ। ਕਲਯੁਗ ਵਿੱਚ ਤਾਰ-ਤਾਰ ਹੋ ਰਹੇ ਰਿਸ਼ਤੇ। ਭੈਣ ਮਨਪ੍ਰੀਤ ਕੌਰ। ਜ਼ਿਲ੍ਹਾ ਹੁਸ਼ਿਆਰਪੁਰ ਦੇ ਕੋਲ ਪਿੰਡ ਪੰਡੋਰੀ ਵਿਖੇ ਮਾਤਾ ਚਰਨ ਕੌਰ ਤੇ ਉਸ ਦੀ ਧੀ ਮਨਪ੍ਰੀਤ ਕੌਰ ਰਹਿੰਦੀਆਂ ਹਨ। ਦੋਵੇਂ ਮਾਂ ਧੀ ਮਾਨਸਿਕ ਰੋਗੀ ਹਨ। ਮਨਪ੍ਰੀਤ ਦੇ ਪਿਤਾ ਦੀ ਪੱਚੀ ਸਾਲ ਪਹਿਲਾਂ ਮੌਤ ਹੋ ਗਈ ਸੀ। ਉਹ ਮੰਨੇ ਪਰਮੰਨੇ ਠੇਕੇਦਾਰ ਸਨ ਤੇ ਇਸ ਦੇ ਦਾਦਾ ਜੀ ਪਿੰਡ ਦੇ ਸਰਪੰਚ ਸਨ। ਮਾਤਾ ਚਰਨ ਕੌਰ ਸਿੱਧੀ ਸਾਦੀ ਜਿਹੀ ਔਰਤ ਹੈ। ਮਾਂ ਮਾਨਸਿਕ ਤਣਾਅ ਵਿੱਚ ਸੀ। ਮਨਪ੍ਰੀਤ ਦਾ ਵਿਆਹ ਵੀ ਹੋਇਆ ਸੀ, ਪਰੰਤੂ ਮਾਂ ਤੋਂ ਇਹ ਬਿਮਾਰੀ ਧੀ ਨੂੰ ਲੱਗ ਗਈ, ਜਿਸ ਕਰਕੇ ਇਸ ਦੇ ਪਤੀ ਨੇ ਇਸ ਨੂੰ ਛੱਡ ਦਿੱਤਾ। ਦੋਵਾਂ ਦਾ ਤਲਾਕ ਹੋ ਗਿਆ। ਮਨਪ੍ਰੀਤ ਕੌਰ ਨੇ ਆਪਣੇ ਆਪ ਨੂੰ ਕਮਰੇ ਵਿੱਚ ਹੀ ਬੰਦ ਕਰ ਲਿਆ। ਗਰਮੀਆਂ ਦੇ ਦਿਨਾਂ ਵਿੱਚ ਵੀ ਦੋ ਰਜਾਈਆਂ ਤੇ ਕੰਬਲ ਆਪਣੇ ਉੱਪਰ ਲੈ ਕੇ ਰੱਖਦੀ। ਮੰਜੇ ਉੱਪਰ ਹੀ ਮਲ ਮੂਤਰ ਕਰਦੀ। ਮਾਤਾ ਚਰਨ ਕੌਰ ਦੇ ਦੱਸਣ ਅਨੁਸਾਰ ਚਾਰ ਮੰਜੇ ਇਸ ਦੇ ਮਲ ਮੂਤਰ ਕਾਰਨ ਹੀ ਗਲ ਚੁੱਕੇ ਹਨ। ਦੋ ਢਾਈ ਸਾਲਾਂ ਤੋਂ ਮਨਪ੍ਰੀਤ ਕੌਰ ਮੰਜੇ ਤੇ ਪਈ ਸੀ। ਪਹਿਲਾਂ ਉਹ ਬਿਲਕੁਲ ਪਤਲੀ ਜਿਹੀ ਸੀ। ਮੰਜੇ ਤੇ ਪਈ ਖਾਂਦੀ ਪੀਂਦੀ ਰਹਿੰਦੀ। ਮਾਂ ਗੁਰਦੁਆਰੇ ਤੋਂ ਲੰਗਰ ਲੈ ਕੇ ਆਉਂਦੀ। ਲਿਮਕਾ, ਕੋਕ ਤੇ ਹੋਰ ਜਿਹੜੀ ਵੀ ਚੀਜ਼ ਧੀ ਮੰਗਦੀ, ਮਾਂ ਪਿੰਡ ਵਿੱਚੋਂ ਕਿਸੇ ਨਾ ਕਿਸੇ ਕੋਲੋਂ ਮੰਗ ਕੇ ਲਿਆ ਦਿੰਦੀ, ਜਿਸ ਕਰਕੇ ਮਨਪ੍ਰੀਤ ਮੋਟੀ ਹੁੰਦੀ ਗਈ ਤੇ ਉਸਦੇ ਸਰੀਰ ਤੇ ਪਾਇਆ ਸੂਟ ਤੰਗ ਹੋ ਗਿਆ। ਸੂਟ ਇੰਨਾ ਜ਼ਿਆਦਾ ਤੰਗ ਹੋ ਗਿਆ ਕਿ ਪਾਈ ਹੋਈ ਕਮੀਜ਼ ਸਰੀਰ ਨਾਲ ਚਿੰਬੜ ਗਈ। ਮਨਪ੍ਰੀਤ ਦੇ ਮੋਟੀ ਹੋਣ ਕਰਕੇ ਸਲਵਾਰ ਦਾ ਨਾਲਾ ਗਿੱਠ-ਗਿੱਠ ਦੋ ਢਾਈ ਇੰਚ ਅੰਦਰ ਧੱਸ ਗਿਆ, ਜਿਸ ਕਰਕੇ ਪੰਜਾਹ ਫੀਸਦ ਪੇਟ ਲੱਤਾਂ ਨਾਲੋਂ ਅਲੱਗ ਹੋ ਗਿਆ। ਪੱਟ ਤੋਂ ਥੱਲੇ ਵਾਲਾ ਹਿੱਸਾ ਬਿਲਕੁਲ ਡੈੱਡ ਹੋ ਗਿਆ। ਦੋ ਸਾਲਾਂ ਤੋਂ ਇਸਨੇ ਨਾ ਇਸ਼ਨਾਨ ਕੀਤਾ ਤੇ ਨਾ ਹੀ ਕੱਪੜੇ ਬਦਲੇ। ਇਸ ਦੀ ਮਾਂ ਕਈ ਵਾਰ ਬੁਖਾਰ ਤੇ ਉਲਟੀਆਂ ਆਦਿ ਦੀ ਦਵਾਈ ਪਿੰਡ ਵਿਚਲੇ ਮੈਡੀਕਲ ਸਟੋਰ ਤੋਂ ਲੈਣ ਜਾਂਦੀ ਸੀ। ਇਸ ਵਾਰੀ ਜਦੋਂ ਉਹ ਦਵਾਈ ਲੈਣ ਗਈ ਤਾਂ ਮੈਡੀਕਲ ਸਟੋਰ ਵਾਲੇ ਮੁੰਡੇ ਤੇ ਪਿੰਡ ਵਿੱਚ ਖੇਤੀਬਾੜੀ ਕਰਦੇ ਇੱਕ ਨੌਜਵਾਨ ਦੋਵਾਂ ਨੇ ਮਿਲ ਕੇ ਮਾਤਾ ਚਰਨ ਕੌਰ ਨੂੰ ਕਿਹਾ ਕਿ ਅਸੀਂ ਆਪ ਜਾ ਕੇ ਤੁਹਾਡੀ ਧੀ ਦੀ ਹਾਲਤ ਦੇਖ ਕੇ ਆਉਂਦੇ ਹਾਂ, ਤੁਸੀਂ ਉਸ ਲਈ ਅਕਸਰ ਦਵਾਈ ਲੈ ਕੇ ਜਾਂਦੇ ਹੋ। ਜਦੋਂ ਦੋਵੇਂ ਲੜਕੇ ਉਸ ਮਾਂ ਦੇ ਨਾਲ ਘਰ ਪਹੁੰਚੇ ਤਾਂ ਉਸ ਕਮਰੇ ਦਾ ਦ੍ਰਿਸ਼ ਦੇਖ ਕੇ ਹੈਰਾਨ ਰਹਿ ਗਏ।
ਮਲ ਮੂਤਰ ਦੇ ਛਿੱਟੇ ਕਮਰੇ ਦੀਆਂ ਦੀਵਾਰਾਂ ਉੱਤੇ ਵੀ ਪਏ ਹੋਏ ਸਨ। ਜਿਸ ਮੰਜੇ ਉੱਤੇ ਉਹ ਪਈ ਸੀ, ਉਹ ਮੰਜਾ ਮਲ ਮੂਤਰ ਕਾਰਨ ਪੂਰੀ ਤਰ੍ਹਾਂ ਗਲਿਆ ਪਿਆ ਸੀ ਤੇ ਉਸ ਉੱਪਰ ਸੁੰਡ ਚੱਲ ਰਹੇ ਸਨ। ਸਾਡੇ ਸਮਾਜ ਲਈ ਇਹ ਬਹੁਤ ਹੀ ਸ਼ਰਮਨਾਕ ਗੱਲ ਹੈ ਕਿ ਇਸ ਕਲਯੁਗ ਅੰਦਰ ਸਕੇ ਭਰਾ ਭਰਜਾਈ, ਭਤੀਜੇ ਭਤੀਜੀਆਂ ਤੇ ਹੋਰ ਨੇੜਲੇ ਸਾਕ ਸੰਬੰਧੀਆਂ ਦੀ ਜ਼ਮੀਰ ਵੀ ਮਰ ਚੁੱਕੀ ਹੈ, ਜੋ ਇਸ ਪ੍ਰਕਾਰ ਦੇ ਮਾਨਸਿਕ ਰੋਗੀਆਂ ਦੀ ਸਾਰ ਤੱਕ ਨਹੀਂ ਲੈਂਦੇ, ਉਹਨਾਂ ਤੋਂ ਦੂਰੀ ਬਣਾ ਲੈਂਦੇ ਹਨ ਤੇ ਉਹਨਾਂ ਨੂੰ ਉਹਨਾਂ ਦੇ ਹਾਲ ਤੇ ਛੱਡ ਦਿੰਦੇ ਹਨ। ਮਾਂ ਚਰਨ ਕੌਰ ਦਾ ਪੁੱਤਰ, ਨੂੰਹ ਤੇ ਦੋ ਪੋਤਰੇ ਇਸ ਘਰ ਵਿੱਚ ਰਹਿੰਦੇ ਹਨ, ਪਰ ਦੋਹਾਂ ਮਾਂ ਧੀ ਨੂੰ ਕਦੇ ਬੁਲਾਉਂਦੇ ਤੱਕ ਨਹੀਂ, ਕਦੇ ਉਹਨਾਂ ਦੇ ਕਮਰੇ ਵਿੱਚ ਵੜੇ ਨਹੀਂ। ਕੋਈ ਮਾਮਾ ਮਾਮੀ, ਚਾਚਾ ਚਾਚੀ, ਤਾਇਆ ਤਾਈ, ਮਾਸੀਆਂ ਸਾਰਿਆਂ ਨੇ ਇਹਨਾਂ ਤੋਂ ਦੂਰੀ ਬਣਾ ਲਈ। ਭੈਣ ਭਰਾ ਦੇ ਕਾਹਦੇ ਰਿਸ਼ਤੇ ਰਹਿ ਗਏ? ਕਲਯੁਗ ਵਿੱਚ ਇਹ ਰਿਸ਼ਤੇ ਤਾਰ-ਤਾਰ ਹੋ ਗਏ, ਲੋਕਾਂ ਦਾ ਖੂਨ ਸਫੇਦ ਹੋ ਗਿਆ। ਕੋਈ ਕਿਸੇ ਨੂੰ ਪੁੱਛਦਾ ਨਹੀਂ, ਬਸ ਮੈਂ ਮੈਂ ਮੈਂ, ਮੇਰੀ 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 ਤੱਕ ਸੀਮਤ ਹੋ ਕੇ ਰਹਿ ਗਏ ਹਨ। ਲੋਕ ਸਵਾਰਥੀ ਹੋ ਚੁੱਕੇ ਹਨ, ਪੈਸਾ ਪ੍ਰਧਾਨ ਹੋ ਗਿਆ ਹੈ। ਮਨਪ੍ਰੀਤ ਭੈਣ ਦੇ ਭਰਾ ਦਾ ਕਮਰਾ ਉਸ ਦੇ ਕਮਰੇ ਤੋਂ ਕੁਝ ਕਦਮਾਂ ਦੀ ਦੂਰੀ ਤੇ ਹੈ, ਪਰ ਉਸ ਭਰਾ ਨੇ ਕਦੇ ਆਪਣੀ ਭੈਣ ਤੇ ਮਾਂ ਦਾ ਹਾਲ ਨਹੀਂ ਪੁੱਛਿਆ। ਅੱਜ ਲਾਲ ਖੂਨ ਸਫੇਦ ਹੋ ਗਿਆ, ਕੋਈ ਕਿਸੇ ਦਾ ਨਹੀਂ, ਇਹੀ ਅਜੋਕੇ ਯੁੱਗ ਦਾ ਸੱਚ ਹੈ। ਮਨਪ੍ਰੀਤ ਦੇ ਕੱਪੜੇ ਵੀ ਮਲ ਮੂਤਰ ਨਾਲ ਭਰੇ ਹੋਏ ਤੇ ਸਰੀਰ ਨਾਲ ਚਿਪਕੇ ਹੋਏ ਸਨ। ਉਹਨਾਂ ਦੋਹਾਂ ਲੜਕਿਆਂ ਨੇ ਉਸ ਦੇ ਭਰਾ ਭਰਜਾਈ ਦਾ ਦਰਵਾਜ਼ਾ ਖੜਕਾਇਆ, ਆਂਢ ਗੁਆਂਢ ਵਾਲਿਆਂ ਨੂੰ ਮਦਦ ਲਈ ਕਿਹਾ, ਪਰ ਕੋਈ ਵੀ ਬਾਹਰ ਨਾ ਆਇਆ। ਅਖੀਰ ਇਹਨਾਂ ਦੋਹਾਂ ਮੁੰਡਿਆਂ ਨੇ ਆਪ ਇਸ ਭੈਣ ਦਾ ਇਸ਼ਨਾਨ ਕਰਵਾਇਆ ਤੇ ਕੈਂਚੀ ਲੈ ਕੇ ਕੱਪੜੇ ਕੱਟ-ਕੱਟ ਕੇ ਸਰੀਰ ਤੋਂ ਲਾਹੇ ਤੇ ਸਾਫ਼ ਕੱਪੜੇ ਪਵਾਏ। ਫਿਰ ਇਹ ਦੋਵੇਂ ਲੜਕੇ ਮਾਂ ਧੀ ਨੂੰ ਸੁਪਨਿਆਂ ਦੇ ਘਰ ਸਰਦਾਰ ਗੁਰਪ੍ਰੀਤ ਸਿੰਘ ਜੀ ਕੋਲ ਲੈ ਕੇ ਆਏ, ਜਿੱਥੇ ਇਸ ਭੈਣ ਨੂੰ ਹਸਪਤਾਲ ਵਿੱਚ ਦਾਖਲ ਕਰਕੇ ਇਸ ਦਾ ਇਲਾਜ ਸ਼ੁਰੂ ਕੀਤਾ ਗਿਆ। ਇਹਨਾਂ ਦੋਹਾਂ ਨੌਜਵਾਨਾਂ ਨੂੰ ਵੀ ਸਲਾਮ ਹੈ, ਜਿਨ੍ਹਾਂ ਨੇ ਇਹ ਸੇਵਾ ਕਰਕੇ ਇਸ ਭੈਣ ਨੂੰ ਨਰਕ ਭੋਗਦੀ ਨੂੰ ਸੁਪਨਿਆਂ ਦੇ ਘਰ ਪਹੁੰਚਾਇਆ। ਸਰਦਾਰ ਜਸਵਿੰਦਰ ਸਿੰਘ, ਲੁਧਿਆਣਾ। ਸਰਦਾਰ ਜਸਵਿੰਦਰ ਸਿੰਘ ਲੁਧਿਆਣੇ ਰਹਿੰਦਾ ਹੈ। ਇਸ ਦੇ ਦੋ ਕੁੜੀਆਂ ਤੇ ਇੱਕ ਮੁੰਡਾ ਹੈ। ਕਿਸੇ ਵੇਲੇ ਇਹ ਹੱਸਦਾ ਖੇਡਦਾ ਸੁਖੀ ਪਰਿਵਾਰ ਸੀ। ਇਸ ਦੀ ਪਤਨੀ ਸਤਿੰਦਰ ਕੌਰ ਵੀ ਬਹੁਤ ਚੰਗੇ ਸੁਭਾਅ ਦੀ ਔਰਤ ਸੀ। ਉਸ ਦੀ ਸੰਨ ਦੋ ਹਜ਼ਾਰ ਪੰਦਰਾਂ ਈਸਵੀ ਵਿੱਚ ਮੌਤ ਹੋ ਗਈ। ਦੋਵੇਂ ਕੁੜੀਆਂ ਵਿਆਹੀਆਂ ਗਈਆਂ। ਜਵਾਨ ਮੁੰਡਾ ਨਸ਼ਿਆਂ ਵਿੱਚ ਪੈ ਗਿਆ, ਉਹ ਚੋਰੀਆਂ ਕਰਨ ਲੱਗ ਪਿਆ। ਘਰ ਦਾ ਬਹੁਤ ਸਾਰਾ ਸਮਾਨ ਉਸਨੇ ਵੇਚ ਦਿੱਤਾ। ਚੋਰੀਆਂ ਕਰਨ ਕਰਕੇ ਹੁਣ ਉਹ ਜੇਲ੍ਹ ਅੰਦਰ ਬੰਦ ਹੈ। ਜਦੋਂ ਤੱਕ ਘਰ ਦੀ ਮਾਲਕ ਜਿਉਂਦੀ ਰਹੀ, ਸਾਰਾ ਕੁਝ ਠੀਕ ਚੱਲਦਾ ਰਿਹਾ। ਉਸ ਦੇ ਜਾਣ ਮਗਰੋਂ ਸਾਰਾ ਘਰ ਬਰਬਾਦ ਹੋ ਗਿਆ। ਸਰਦਾਰ ਜਸਵਿੰਦਰ ਸਿੰਘ ਪਹਿਲਾਂ ਫਲ ਫਰੂਟ ਵੇਚਦਾ ਸੀ, ਫਿਰ ਆਟੋ ਚਲਾਉਣ ਲੱਗ ਪਿਆ। ਘਰ ਵਿੱਚ ਕੋਈ ਜੀ ਨਾ ਹੋਣ ਕਰਕੇ ਉਹ ਬਾਹਰ ਹੀ ਖਾ ਪੀ ਲੈਂਦਾ। ਆਟੋ ਚਲਾਉਂਦੇ ਵਕਤ ਜਿੱਥੇ ਭੁੱਖ ਲੱਗਦੀ, ਕਦੇ ਪੂੜੀਆਂ ਛੋਲੇ, ਕਦੇ ਕੁਲਚੇ ਤੇ ਕਦੇ ਸਮੋਸੇ ਖਾ ਲੈਂਦਾ, ਜਿਸ ਕਰਕੇ ਉਸ ਦਾ ਭਾਰ ਦਿਨੋਂ ਦਿਨ ਵੱਧਦਾ ਗਿਆ। ਇਹ ਭਾਰ ਵੱਧ ਕੇ ਕੁਇੰਟਲ ਤੱਕ ਪਹੁੰਚ ਗਿਆ। ਇਸ ਦੇ ਬਾਥਰੂਮ ਵਾਲੀ ਜਗ੍ਹਾ ਤੇ ਪਸ ਪੈ ਗਈ। ਚੱਲਣਾ ਫਿਰਨਾ ਔਖਾ ਹੋ ਗਿਆ। ਘਰ ਅੰਦਰ ਇਕੱਲਾ ਲਾਵਾਰਸਾਂ ਵਾਂਗ ਪਿਆ ਰਹਿੰਦਾ। ਹੌਲੀ ਹੌਲੀ ਹਾਲਾਤ ਬਦ ਤੋਂ ਬਦਤਰ ਹੁੰਦੇ ਗਏ। ਮੁਹੱਲੇ ਵਾਲੇ ਲੋਕ ਜੋ ਕਿਰਤ ਕਮਾਈ ਕਰਕੇ ਆਪਣਾ ਗੁਜ਼ਾਰਾ ਕਰਦੇ ਹਨ, ਉਹਨਾਂ ਨੇ ਵੀਹ ਹਜ਼ਾਰ ਰੁਪਏ ਇਕੱਠੇ ਕੀਤੇ ਤੇ ਇੱਕ ਸਰਕਾਰੀ ਹਸਪਤਾਲ ਵਿੱਚ ਲੈ ਗਏ।
ਉਹਨਾਂ ਨੇ ਹਾਲਤ ਦੇਖ ਕੇ ਪੀਜੀਆਈ ਰੈਫਰ ਕਰ ਦਿੱਤਾ। ਫਿਰ ਮੁਹੱਲੇ ਵਾਲੇ ਚੰਡੀਗੜ੍ਹ ਪੀਜੀਆਈ ਲੈ ਕੇ ਗਏ, ਉਹਨਾਂ ਨੇ ਵੀ ਦਾਖਲ ਨਾ ਕੀਤਾ। ਲੁਧਿਆਣਾ ਵਾਪਸ ਆ ਕੇ ਮੁਹੱਲੇ ਵਾਲਿਆਂ ਨੇ ਇੱਕ ਪ੍ਰਾਈਵੇਟ ਹਸਪਤਾਲ ਦੇ ਡਾਕਟਰ ਨਾਲ ਗੱਲ ਕੀਤੀ। ਉਸਨੇ ਸਰਦਾਰ ਜਸਵਿੰਦਰ ਸਿੰਘ ਦਾ ਆਪਰੇਸ਼ਨ ਕਰਨ ਲਈ ਹਾਂ ਕਰ ਦਿੱਤੀ। ਮੁਹੱਲੇ ਵਾਲੇ ਇੱਕ ਵਜੇ ਉਸ ਨੂੰ ਹਸਪਤਾਲ ਲੈ ਕੇ ਗਏ, ਜਿੱਥੇ ਉਸ ਦਾ ਆਪਰੇਸ਼ਨ ਕੀਤਾ ਗਿਆ। ਆਪਰੇਸ਼ਨ ਕਰਨ ਤੋਂ ਬਾਅਦ ਹਸਪਤਾਲ ਵਾਲਿਆਂ ਨੇ ਇੱਕਦਮ ਉਸ ਨੂੰ ਛੁੱਟੀ ਦੇ ਦਿੱਤੀ। ਤਿੰਨ ਵਜੇ ਵਾਪਸ ਆਪਣੇ ਘਰ ਵੀ ਆ ਗਿਆ। ਮੁਹੱਲੇ ਵਾਲੇ ਹਸਪਤਾਲ ਵਾਲਿਆਂ ਨੂੰ ਕੋਈ ਦੇਖਭਾਲ ਕਰਨ ਵਾਲਾ ਬੰਦਾ ਦੇਣ ਲਈ ਕਹਿੰਦੇ, ਪਰ ਉਹ ਇਸ ਤੋਂ ਵੀ ਮਨ੍ਹਾ ਕਰ ਦਿੰਦੇ ਹਨ। ਸਾਰੀ ਗੱਲ ਪੈਸੇ ਦੀ ਸੀ। ਪੈਸਾ ਨਾ ਹੋਣ ਕਰਕੇ ਆਪਰੇਸ਼ਨ ਕਰਨ ਤੋਂ ਬਾਅਦ ਨਾਲ ਹੀ ਛੁੱਟੀ ਦੇ ਦਿੱਤੀ, ਜਦਕਿ ਦੋ ਤਿੰਨ ਦਿਨ ਹਸਪਤਾਲ ਵਿੱਚ ਡਾਕਟਰਾਂ ਨੂੰ ਆਪਣੀ ਨਿਗਰਾਨੀ ਹੇਠ ਰੱਖਣਾ ਚਾਹੀਦਾ ਸੀ। ਅਠਾਰਾਂ ਹਜ਼ਾਰ ਆਪਰੇਸ਼ਨ ਕਰਨ ਦਾ ਲੈ ਲਿਆ। ਹੋਰ ਪੈਸੇ ਨਾ ਹੋਣ ਕਰਕੇ ਸਰਦਾਰ ਜਸਵਿੰਦਰ ਸਿੰਘ ਨੂੰ ਨਾਜ਼ੁਕ ਸਥਿਤੀ ਵਿੱਚ ਹੀ ਘਰ ਭੇਜ ਦਿੱਤਾ। ਆਪਰੇਸ਼ਨ ਵਾਲੀ ਜਗ੍ਹਾ ਦੀ ਸਾਫ਼ ਸਫਾਈ ਨਾ ਹੋਣ ਕਰਕੇ ਜ਼ਖਮ ਵਿੱਚ ਕੀੜੇ ਪੈ ਗਏ। ਉਹ ਮਲ ਮੂਤਰ ਬਿਸਤਰੇ ਤੇ ਹੀ ਕਰਨ ਲੱਗਾ। ਸੁਮਿਤ ਕੁਮਾਰ ਨਾਂ ਦਾ ਇੱਕ ਨੌਜਵਾਨ, ਜਿਸ ਦਾ ਘਰ ਇਸ ਦੇ ਘਰ ਦੇ ਸਾਹਮਣੇ ਸੀ, ਜਿੰਨੀ ਕੁ ਉਸ ਕੋਲੋਂ ਸੇਵਾ ਹੁੰਦੀ ਕਰ ਦਿੰਦਾ। ਫਿਰ ਰਾਹੁਲ ਨਾਂ ਦਾ ਇੱਕ ਛੋਟੀ ਜਿਹੀ ਉਮਰ ਦਾ ਮੁੰਡਾ ਮੁਹੱਲੇ ਵਾਲਿਆਂ ਨੇ ਉਸ ਦੀ ਸੇਵਾ ਸੰਭਾਲ ਲਈ ਤਿੰਨ ਚਾਰ ਦਿਨਾਂ ਤੋਂ ਰੱਖ ਕੇ ਦਿੱਤਾ ਸੀ। ਸਰਦਾਰ ਜਸਵਿੰਦਰ ਸਿੰਘ ਕਿਰਾਏ ਦੇ ਘਰ ਵਿੱਚ ਰਹਿੰਦਾ ਹੈ। ਮਾਲਕ ਮਕਾਨ ਸਰਦਾਰ ਜੋਗਿੰਦਰ ਸਿੰਘ ਉਸ ਦੀ ਮਾੜੀ ਹਾਲਤ ਦੇਖ ਕੇ ਹੁਣ ਉਸ ਕੋਲੋਂ ਕਿਰਾਇਆ ਵੀ ਨਹੀਂ ਲੈਂਦਾ। ਸਰਦਾਰ ਜਸਵਿੰਦਰ ਸਿੰਘ ਹੋਰੀਂ ਚਾਰ ਭਰਾ ਹਨ। ਉਹ ਪੰਜ ਦਸ ਮਿੰਟ ਲਈ ਆਉਂਦੇ ਹਨ ਤੇ ਹਾਲ ਚਾਲ ਪੁੱਛ ਕੇ ਆਪਣੀਆਂ ਸਲਾਹਾਂ ਦੇ ਕੇ ਤੁਰ ਜਾਂਦੇ ਹਨ। ਆਰਥਿਕ ਤੌਰ ਤੇ ਕੋਈ ਮਦਦ ਨਹੀਂ ਕਰਦਾ। ਹੋਰ ਕੋਈ ਰਿਸ਼ਤੇਦਾਰ ਉਸ ਕੋਲ ਨਹੀਂ ਆਉਂਦਾ। ਵੱਡੀ ਕੁੜੀ ਜੋ ਫਗਵਾੜੇ ਵਿਆਹੀ ਹੋਈ ਹੈ, ਉਹ ਕਦੇ ਕਦਾਈ ਆ ਕੇ ਆਪਣੇ ਪਿਤਾ ਨੂੰ ਦੇਖ ਜਾਂਦੀ ਤੇ ਘਰ ਦੀ ਸਾਫ਼ ਸਫਾਈ ਕਰ ਜਾਂਦੀ। ਇੱਥੋਂ ਦੇ ਕੌਂਸਲਰ ਜਾਂ ਕਿਸੇ ਹੋਰ ਅਮੀਰ ਬੰਦੇ ਨੇ ਵੀ ਕਦੇ ਸਰਦਾਰ ਜਸਵਿੰਦਰ ਸਿੰਘ ਦੀ ਕੋਈ ਮਦਦ ਨਹੀਂ ਕੀਤੀ। ਹੈਰਾਨੀ ਹੁੰਦੀ ਹੈ ਅੱਜ ਕੱਲ੍ਹ ਦੇ ਲੀਡਰਾਂ ਤੇ ਡਾਕਟਰਾਂ ਦੇ ਕਿਰਦਾਰ ਉੱਤੇ, ਜਿਹੜੇ ਆਪਣਾ ਫਰਜ਼ ਬਿਲਕੁਲ ਭੁੱਲ ਚੁੱਕੇ ਹਨ। ਜ਼ਿਆਦਾਤਰ ਡਾਕਟਰ ਤਾਂ ਜਲਾਦ ਬਣ ਚੁੱਕੇ ਹਨ। ਸਿਰਫ ਪੈਸਾ ਕਮਾਉਣਾ ਹੀ ਉਹਨਾਂ ਦਾ ਮਕਸਦ ਰਹਿ ਗਿਆ ਹੈ। ਬਿਮਾਰ ਬੰਦੇ ਦੀ ਜ਼ਿੰਦਗੀ ਦੀ ਉਹਨਾਂ ਨੂੰ ਕੋਈ ਪਰਵਾਹ ਨਹੀਂ। ਲੀਡਰ ਵੀ ਅਮੀਰ ਲੋਕਾਂ ਦੇ ਹਨ, ਜਿਨ੍ਹਾਂ ਕੋਲੋਂ ਉਹਨਾਂ ਨੂੰ ਚੰਦਾ ਮਿਲਣਾ ਹੁੰਦਾ ਹੈ। ਗਰੀਬਾਂ ਕੋਲ ਤਾਂ ਉਹ ਵੋਟਾਂ ਮੰਗਣ ਲਈ ਹੀ ਆਉਂਦੇ ਹਨ, ਬਾਅਦ ਵਿੱਚ ਉਹਨਾਂ ਨੂੰ ਪਹਿਚਾਣਦੇ ਤੱਕ ਨਹੀਂ। ਸੁਮਿਤ ਕੁਮਾਰ ਸਰਦਾਰ ਜਸਵਿੰਦਰ ਸਿੰਘ ਦੀ ਕੀੜਿਆਂ ਵਾਲੀ ਵੀਡੀਓ ਬਣਾ ਕੇ ਸਰਦਾਰ ਗੁਰਪ੍ਰੀਤ ਸਿੰਘ ਨੂੰ ਭੇਜਦਾ ਹੈ। ਉਹ ਆਪਣੀ ਟੀਮ ਨਾਲ ਆਉਂਦੇ ਹਨ ਤੇ ਜਦੋਂ ਸਰਦਾਰ ਜਸਵਿੰਦਰ ਸਿੰਘ ਨੂੰ ਮਿਲਦੇ ਹਨ ਤਾਂ ਰੋਂਦਾ ਹੋਇਆ ਕਹਿੰਦਾ ਹੈ, ਮੈਂ ਬਹੁਤ ਦੁਖੀ ਹਾਂ, ਮੇਰਾ ਕੋਈ ਸਹਾਰਾ ਨਹੀਂ, ਮੈਨੂੰ ਕੋਈ ਨਹੀਂ ਪੁੱਛਦਾ। ਜਦੋਂ ਸਰਦਾਰ ਗੁਰਪ੍ਰੀਤ ਸਿੰਘ ਉਸ ਕੋਲੋਂ ਪੁੱਛਦੇ ਹਨ ਕਿ ਕਦੇ ਕੋਈ ਤੇਰੀ ਮਦਦ ਕਰਨ ਨਹੀਂ ਆਇਆ, ਤਾਂ ਉਹ ਇਹ ਪੰਕਤੀਆਂ ਸੁਣਾਉਂਦਾ ਹੈ, ਬਨ ਜਾਤੇ ਹੈਂ ਰਿਸ਼ਤੇਦਾਰ ਜਬ ਪੈਸਾ ਪਾਸ ਹੋਤਾ ਹੈ, ਟੂਟ ਜਾਤਾ ਹੈ ਰਿਸ਼ਤਾ ਗਰੀਬੀ ਆਨੇ ਸੇ ਜੋ ਖਾਸ ਹੋਤਾ ਹੈ। ਸਰਦਾਰ ਗੁਰਪ੍ਰੀਤ ਸਿੰਘ ਹੈਰਾਨ ਤੇ ਪਰੇਸ਼ਾਨ ਹੁੰਦੇ ਹਨ ਕਿ ਕਿਉਂ ਕੋਈ ਧਾਰਮਿਕ ਜਥੇਬੰਦੀਆਂ, ਲੀਡਰ ਤੇ ਹੋਰ ਕਹਿੰਦੇ ਕਹਾਉਂਦੇ ਲੋਕ ਸਰਦਾਰ ਜਸਵਿੰਦਰ ਸਿੰਘ ਵਰਗੇ ਬੰਦਿਆਂ ਦੀ ਮਦਦ ਕਰਨ ਲਈ ਅੱਗੇ ਨਹੀਂ ਆਉਂਦੇ। ਕੀ ਇਹਨਾਂ ਲੋਕਾਂ ਦੀ ਜ਼ਮੀਰ ਮਰ ਚੁੱਕੀ ਹੈ ਜੋ ਕਿਸੇ ਦਾ ਦੁੱਖ ਦਰਦ ਦੇਖ ਕੇ ਇਹਨਾਂ ਦੇ ਹਿਰਦੇ ਪਸੀਜਦੇ ਨਹੀਂ?
ਅਖੀਰ ਉਹ ਘਰ ਨੂੰ ਜੰਦਰਾ ਲਾ ਕੇ ਸਰਦਾਰ ਜਸਵਿੰਦਰ ਸਿੰਘ ਨੂੰ ਆਪਣੇ ਨਾਲ ਸੁਪਨਿਆਂ ਦੇ ਘਰ ਲੈ ਜਾਂਦੇ ਹਨ। ਬਾਕੀ ਅਧਿਆਇ ਗਿਆਰਾਂ ਦੇ ਅਗਲੇ ਭਾਗ ਛੇ ਵਿੱਚ। ਧੰਨਵਾਦ।